ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਅਸੀਂ ਅੱਜ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਦੀ ਪੂਰੀ team with city team with district Islamabad ਮਹੱਲੇ 'ਚ ਜਿਹੜਾ ਪਰਸੋਂ ਕੁਛ ਸ਼ਰਾਰਤੀ ਬੰਦਿਆਂ ਨੇ ਗੁੰਡਾਗਰਦੀ ਮਚਾਈ ਆ ਔਰ ਉਹਦੇ ਵਿੱਚ ਸਾਡੀ ਮਹਾਸ਼ਾ ਤੇ ਗਰੀਬ ਲੋਕਾਂ ਨਾਲ ਇੱਟ ਰੋੜੇ ਸੁੱਟੇ ਆ, ਉਹਨਾਂ ਨੇ ਸੱਟਾਂ ਲਾਈਆਂ, ਇੱਕ ਦਾ ਕੰਨ ਵੱਢ ਦਿੱਤਾ, ਇੱਕ ਦੇ ਗੋਡੇ ਤੇ ਸੱਟ ਲੱਗੀ, ਇੱਕ ਦਾ ਮੂੰਹ ਤੋੜ ਦਿੱਤਾ, ਉਹਦੇ ਦੰਦ ਸਾਰੇ ਅੰਦਰ ਨੂੰ ਚਲ ਗਏ ਆ ਔਰ ਉਹਦਾ ਟਰੀਟਮੈਂਟ ਹਸਪੀਟਲ 'ਚ ਹੋ ਰਿਹਾ। ਔਰ ਅਸੀਂ ਇਸ ਮਸਲੇ 'ਚ ਆਏ ਸੀ ਐਸਐਚਓ ਸਾਹਿਬ ਨੂੰ ਕਹਿਣ ਕਿ ਐਸਐਚਓ ਸਾਹਿਬ, ਕੀ ਕਾਰਵਾਈ ਅਜੇ ਤੱਕ ਹੋਈ ਆ, ਕੀ ਕਮੀ ਆ? ਤਾਂ ਐਸਐਚਓ ਸਾਹਿਬ ਨੇ ਸਾਨੂੰ ਦੱਸਿਆ ਵੀ ਇੱਕ ਬੰਦਾ ਤਾਂ ਮੈਂ ਮੌਕੇ ਤੇ ਹੀ ਫੜ ਕੇ ਅਰੈਸਟ ਕਰ ਲਿਆ ਸੀ, ਉਹ ਤਾਂ ਜੇਲ੍ਹ 'ਚ ਹੈ, ਪਰ ਬਾਕੀ ਦੇ ਜਿਹੜੇ ਆ ਉਹਨਾਂ ਦਾ ਐਮਐਲਆਰ ਕੱਟੀ ਜਾਏਗੀ ਤਾਂ ਉਹਨਾਂ ਦੀ ਸਟੇਟਮੈਂਟ ਲੈ ਕੇ ਮੈਂ ਬਾਕੀ ਸਾਰਿਆਂ ਦੇ ਉੱਤੇ ਪਰਚਾ ਰਜਿਸਟਰ ਕਰਕੇ ਉਹ ਅਰੈਸਟ ਕਰਨੇ ਆ। ਫਿਰ ਅਟੈਕ ਕੀਤਾ ਉਹਨਾਂ, ਹਸਪਤਾਲ ਜਾ ਕੇ ਵੀ ਅਟੈਕ ਕੀਤਾ ਔਰ ਰਸਤੇ ਦੇ ਵਿੱਚ ਐਸਐਚਓ ਸਾਹਿਬ ਖੁਦ ਨਾਲ ਸੀਗੇ, ਉਹ ਮੈਡੀਕਲ ਕਰਾਉਣ ਜਾ ਰਹੇ ਸੀ, ਪਰ ਉਹਨਾਂ ਨੇ ਉੱਥੇ ਵੀ ਅਟੈਕ ਕੀਤਾ। ਜਦੋਂ ਖੁਦ ਐਸਐਚਓ ਸਾਹਿਬ ਨੇ ਆਪਣੀ ਗੱਡੀ ਚੋਂ ਉਤਰ ਕੇ ਤੇ ਉਸ ਮੁੰਡੇ ਨੂੰ ਮਗਰ ਦੌੜ ਕੇ ਜਾ ਕੇ ਫੜ ਕੇ ਅਰੈਸਟ ਕੀਤਾ, ਜਿਹਨੂੰ ਜੇਲ੍ਹ 'ਚ ਭੇਜਤਾ। ਜ਼ਿਲ੍ਹਾ ਗੁਰਦਾਸਪੁਰ 'ਚ ਜ਼ਿਆਦਾ ਕਮਿਊਨਿਟੀ ਮਹਾਸ਼ਾ ਬਰਾਦਰੀ ਤੇ ਸ਼ਡਿਊਲ ਕਾਸਟਾਂ ਦੀ ਆ। ਇਹਨਾਂ ਦੀ ਸੇਫਟੀ ਵਾਸਤੇ ਪ੍ਰਸ਼ਾਸਨ ਤੋਂ ਮੰਗ ਕਰਨਾ ਵੀ ਇਹ ਲੋਕ ਲੜਨ ਵਾਲੇ ਹੈ ਨਹੀਂ, ਇਹ ਮਸਾਂ ਆਪਣੀ ਰੋਟੀ ਰੋਜੀ ਦਾ ਗੁਜ਼ਾਰਾ ਕਰਦੇ ਆ, ਪਰ ਇਹ ਸ਼ੈਤਾਨ ਬੰਦੇ ਜਿਹੜੇ ਆ ਉਹ ਬਦੋ ਬਦੀ ਜਾ ਕੇ ਸ਼ੈਤਾਨੀਆਂ ਕਰਨਗੇ ਤਾਂ ਫਿਰ ਮਾਹੌਲ ਬਹੁਤ ਖਰਾਬ ਹੋ ਜਾਂਦਾ।
ਸਮਾਂ ਦੇਣ ਲਈ ਬਹੁਤ ਧੰਨਵਾਦ ਜੀ।
Thank you ਜੀ, thank you.
ਮੇਰਾ ਨਾਮ ਬਿੰਦੀਆ ਜੀ, ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਵਾਈਸ ਪ੍ਰੈਜ਼ੀਡੈਂਟ ਹਾਂ ਜ਼ਿਲ੍ਹੇ ਦੀ ਔਰ ਮਹਿਲਾ ਮੋਰਚਾ ਦੀ ਇੰਚਾਰਜ ਹਾਂ ਗੁਰਦਾਸਪੁਰ। ਇੱਥੇ ਆਉਣ ਦਾ ਇੱਕੋ ਇੱਕ ਕਾਰਨ ਹੈ ਕਿ ਸਾਡੇ ਜਿਹੜੇ ਗੁਰਦਾਸਪੁਰ ਦੇ ਵਿੱਚ ਜਿਹੜੀ ਸ਼ਰੇਆਮ ਗੁੰਡਾਗਰਦੀ ਚੱਲ ਰਹੀ ਹੈ ਨਾ, ਉਹ ਬਹੁਤ ਮੰਦਭਾਗੀ ਗੱਲ ਹੈ। ਜਿਸ ਤਰ੍ਹਾਂ ਕਿ ਇਸਲਾਮਾਬਾਦ ਮਹੱਲੇ ਦੇ ਵਿੱਚ ਪਿਛਲੇ ਦਿਨੀਂ ਇੱਕ ਸ਼੍ਰੀ ਗੁਰੂ ਨਾਭਾ ਦਾਸ ਸਮਿਤੀ ਦੇ ਵੱਲੋਂ ਸ਼੍ਰੀ ਗੁਰੂ ਨਾਭਾ ਦਾਸ ਜੀ ਦੀ ਯਾਤਰਾ, ਜਿਹੜੀ ਸ਼ੋਭਾ ਯਾਤਰਾ 7 ਅਪ੍ਰੈਲ ਨੂੰ ਚੱਲਣੀ ਹੈ, ਉਹਦੇ ਸੰਬੰਧ ਦੇ ਵਿੱਚ ਮੀਟਿੰਗ ਕੀਤੀ ਗਈ ਸੀ। ਮੀਟਿੰਗ ਬੜੀ ਅੱਛੇ ਢੰਗ ਨਾਲ ਹੋ ਗਈ, ਪਰ ਉਸ ਤੋਂ ਬਾਅਦ ਜੋ ਸ਼ਰਾਰਤੀ ਅਨਸਰਾਂ ਨੇ ਉਸ ਪਰਿਵਾਰਾਂ ਦੇ ਉੱਤੇ ਇੱਟਾਂ ਰੋੜੇ, ਮੈਂ ਜੋ ਸਾਨੂੰ ਸੁਣਨ ਚ ਆਇਆ ਕਿ ਇੱਟਾਂ ਰੋੜੇ ਉਹਨਾਂ ਨੇ ਮਾਰੇ ਨੇ ਔਰ ਬਹੁਤ ਗੰਦੇ ਤਰੀਕੇ ਨਾਲ ਹਥਿਆਰ ਵੀ ਲੈ ਕੇ ਆਏ ਸੀ ਉਹ ਪਰਿਵਾਰਾਂ ਦੇ, ਔਰ ਉਹਨਾਂ ਨੇ ਇੰਨੀ ਕੁ ਹੱਥੋਂ ਪਾਈ ਕੀਤੀ ਕਿ ਇੱਕ ਲੜਕੇ ਦਾ ਕੰਨ ਤੱਕ ਵੱਢ ਦਿੱਤਾ ਗਿਆ। ਮੈਂ ਪ੍ਰਸ਼ਾਸਨ ਦੇ ਅੱਗੇ ਇੱਕ ਮੰਗ ਕਰਦੀ ਹਾਂ ਕਿ ਜੋ ਅੱਜ ਦੇ ਹਾਲਾਤ ਨੇ, ਮਹਿਲਾਵਾਂ ਦੇ ਇੱਟਾਂ ਰੋੜੇ ਵਗਾਏ, ਉਹਨਾਂ ਦੀ ਸੱਟਾਂ ਲੱਗੀਆਂ ਹੋਈਆਂ ਬਹੁਤ ਸਾਰਾ, ਪੂਰਾ ਪੂਰਾ ਮਹੱਲੇ ਦੇ ਵਿੱਚ ਇੰਨਾ ਕੁ ਇਹਨਾਂ ਨੇ ਇੱਕ ਦਹਿਸ਼ਤ ਦਾ ਮਾਹੌਲ ਕਾਇਮ ਕੀਤਾ ਕਿ ਜਿਸ ਤਰ੍ਹਾਂ ਇੱਕ ਬੰਦਾ ਡਰ ਜਾਂਦਾ ਨਾ ਇਹਨਾਂ ਵੇਖ ਕੇ। ਈਵਨ then ਉਹ ਜਿਸ ਦਿਨ ਐਸਐਸਪੀ ਆਫਿਸ 'ਚ ਗਏ ਆਪਣੀ ਫਰਿਆਦ ਲੈ ਕੇ, ਉਸ ਤੋਂ ਬਾਅਦ ਵੀ ਉਹਨਾਂ ਨੇ ਉੱਤੇ ਹਮਲਾ ਕੀਤਾ ਔਰ ਅੱਜ ਦੀ ਡੇਟ 'ਚ ਵੀ ਅੱਜ ਵੀ ਧਮਕੀਆਂ ਦੇ ਰਹੇ ਨੇ ਕਿ ਤੁਸੀਂ ਜੋ ਜਿੱਥੇ ਮਰਜ਼ੀ ਚਲੇ ਜਾਓ, ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ। ਪਰ ਮੈਂ ਪ੍ਰਸ਼ਾਸਨ ਦੇ ਅੱਗੇ ਮੰਗ ਕਰਨਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਪਹਿਲੇ ਵੀ ਸਾਡੇ ਸਿਟੀ ਐਸਐਚਓ ਨੇ ਸਾਡੀ ਮਦਦ ਕੀਤੀ ਹੈ, ਉਹ ਮੁੰਡੇ ਨੂੰ ਅਰੈਸਟ ਕੀਤਾ ਹੈ, ਪਰ ਉਮੀਦ ਕਰਦੀ ਹਾਂ ਕਿ ਜਿਹੜੇ ਬਾਕੀ ਦੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੋ ਉਹਨਾਂ ਤੇ ਦਫਾ ਲੱਗਣੀ ਆ ਉਹਨਾਂ ਤੇ ਦਫਾ ਲਗਾਈ ਜਾਏ। ਮੈਨੂੰ ਕਾਨੂੰਨ ਦੇ ਉੱਤੇ ਔਰ ਸਿਟੀ ਗੁਰਦਾਸਪੁਰ ਜਿਹੜੇ ਐਸਐਚਓ ਨੇ, ਮੈਨੂੰ ਉਮੀਦ ਹੈ ਕਿ ਇਹ ਕਾਨੂੰਨ ਦੀ ਉਲੰਘਣਾ ਨਹੀਂ ਕਰਨਗੇ, ਸਾਡਾ ਸਾਥ ਦੇਣਗੇ।
ਸ੍ਰੀ ਗੁਰੂ ਨਾਭਾ ਦਾਸ ਜੀ ਦੀ ਮੀਟਿੰਗ ਸ਼ੋਭਾ ਯਾਤਰਾ ਦੇ ਸੰਬੰਧ 'ਚ ਹੋ ਰਹੀ ਸੀ ਔਰ ਸਾਰੇ ਸਾਥੀ ਬੜੇ ਅਮਨ ਮਾਨ ਨਾਲ ਬੈਠੇ ਸੀ ਔਰ ਕੁਝ ਗੁੰਡਾ ਅਨਸਰਾਂ ਵੱਲੋਂ ਉੱਥੇ ਜਾ ਕੇ ਉਹ ਸ਼ੋਭਾ ਯਾਤਰਾ ਨੂੰ ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਵੱਧਦੀ ਹੋਈ ਜਿਹੜੀ ਹੈ ਉਹ ਲੋਕਪ੍ਰਿਯਤਾ ਨੂੰ ਖਰਾਬ ਕਰਨ ਦੇ ਲਈ ਕੁਝ ਗੁੰਡਾ ਅਨਸਰਾਂ ਵੱਲੋਂ ਉੱਥੇ ਹਮਲਾ ਕੀਤਾ ਗਿਆ ਔਰ ਬਹੁਤ ਸਾਰੇ ਹੀ ਗੁਰੂ ਸੇਵਕਾਂ ਦੇ ਸੱਟਾਂ ਲੱਗੀਆਂ। ਇਹ ਤੋਂ ਇਹ ਵੀ ਚਾਹਾਂਗਾ ਵੀ ਜਿਹੜੀ 7 ਤਰੀਕ ਨੂੰ ਸ਼ੋਭਾ ਯਾਤਰਾ ਹੈ, ਉਹਦੇ ਤੇ ਵੀ ਧਿਆਨ ਫੋਕਸ ਕੀਤਾ ਜਾਏ। ਇਹਨਾਂ ਸ਼ਬਦਾਂ ਨਾਲ ਹੀ ਖਿਮਾ ਚਾਹਾਂਗਾ।
ਅੱਜ ਦਿਨ ਨਾ ਉਹਨਾਂ ਨੇ ਰੈਲੀ ਕੱਢਣੀ ਤੇ ਉਹ ਆਪਣੇ ਉਹ ਕਰਦੇ ਪਏ ਸੀਗੇ ਕਿ ਤੁਸੀਂ ਕਿਸ ਤਰ੍ਹਾਂ ਮਤਲਬ ਆਪਣੇ ਸਾਰੇ ਸਮੂਹ ਇਕੱਠੇ ਕਰਵਾਉਂਦੇ ਪਏ ਸੀ ਉਹਨਾਂ ਨੂੰ। ਤੇ ਉਹਨਾਂ ਦਾ ਤੇ ਪ੍ਰੋਗਰਾਮ ਸਮਾਪਤ ਹੋ ਗਿਆ ਸੀ ਤੇ ਉਹ ਪਿੱਛੇ ਨਾ ਵੈਸੇ ਹੀ ਹੁੱਲੜਬਾਜੀ ਜਿਹੀ ਮੁੰਡੇ ਕਰਦੇ ਪਏ ਸੀਗੇ, ਬੜੀ ਮਤਲਬ ਨਜਾਇਜ਼ ਹੀ ਗਾਲਾਂ ਪੀਤੀ ਦੀ, ਡਰਿੰਕ ਵਗੈਰਾ ਨਸ਼ਾ ਨੁਸ਼ਾ ਕੀਤੇ ਦਾ ਸੀ ਉਹਨਾਂ ਨੇ, ਤੇ ਉਹ ਇਦਾਂ ਹੀ ਗਾਲਾਂ ਗੁਲਾਂ ਕੱਢੇ ਕਰਦੇ ਸੀਗੇ। ਤੇ ਮੁੰਡਿਆਂ ਨੇ, ਉਹ ਮੁੰਡੇ ਸਾਡੇ ਪਿਛਲੀ ਗਲੀ ਵਿੱਚ ਆ, ਨੀਰਜ ਹੋਣੀ ਆ, ਮੋਟਾ ਵਾ, ਤੇ ਪਹਿਲਾਂ ਤੇ ਨੀਰਜ ਤੇ ਮੋਟਾ ਹੀ ਦੋਨੋਂ ਭਰਾ ਹੀ, ਤੇ ਉਹ ਇਦਾਂ ਹੀ ਮਤਲਬ ਉਹ ਗਾਲਾਂ ਗੁਲਾਂ ਕੱਢਦੇ ਰਹੇ। ਤੇ ਇਹਨਾਂ ਦਾ ਪ੍ਰੋਗਰਾਮ ਖਤਮ ਹੋ ਗਿਆ ਤੇ ਅਸੀਂ ਇਹਨਾਂ ਨੂੰ ਕਿਹਾ ਕਿ ਭਾਈ ਮਤਲਬ ਇਦਾਂ ਹੀ ਉਹ ਕਰਨ ਲੱਗ ਪਏ, ਤੇ ਉਹਨਾਂ ਨੂੰ ਕਿਹਾ ਭਾਈ ਮਤਲਬ ਆਹ ਸਮਾਨ ਸਮੂਨ ਅਸੀਂ ਇਕੱਠਾ ਕਰਨ ਲੱਗ ਪਏ, ਤੇ ਉਹ ਨਜਾਇਜ਼ ਹੀ ਕੀ ਮਤਲਬ ਖਾਧੀ ਪੀਤੀ ਵਿੱਚ ਕਿ ਮੈਨੂੰ ਰੋਕੋ, ਇੱਥੇ ਕਿਹੜਾ ਹੱਥ ਪਾਉਂਦਾ, ਮੈਂ ਇੱਥੇ ਹੁਣ ਦਾਤਰ ਫੇਰਨਾ ਵਾ। ਕਮੇਟੀ ਘਰ ਦੇ ਲਾਗੇ ਆਏ ਆ, ਅੱਗੇ ਜਾਮ ਲੱਗੇ ਦਾ ਸੀ, ਮੈਂ ਆਪਣੀ ਸਕੂਟਰੀ ਖਿਲਾਰੀ ਆ ਤੇ ਇਹਨਾਂ ਨੇ ਪਿੱਛੋਂ ਮਤਲਬ ਮੇਰੇ ਆ ਸਿੱਧੇ ਹੀ ਸਿਰ ਤੇ ਮਾਰਨਾ ਸੀਗਾ, ਰੱਬ ਵੱਲੋਂ ਹੀ ਸਿਰ ਬਚ ਗਿਆ ਤੇ ਕੰਨ ਤੇ ਕਿਰਚ ਵੱਜ ਗਈ। ਉਹ ਕੰਨ ਮਤਲਬ ਪੂਰਾ ਆ ਪੂਰਾ ਪਾਟ ਗਿਆ ਵਾ, 16-17 ਟਾਂਕੇ ਲੱਗੇ ਆ। ਤੇ ਉਹ ਐਸਐਚਓ ਸਰ ਨੇ ਉਹਨਾਂ ਨੂੰ ਉੱਥੇ ਹੀ ਮੌਕੇ ਤੇ ਫੜ ਲਿਆ ਸੀਗਾ, ਮੇਰੇ ਪਿੱਛੇ ਭੱਜਿਆ ਸੀਗਾ, ਦੂਜਿਆਂ ਨੂੰ ਵੀ ਮਾਰਨ ਲੱਗਾ ਸੀ, ਫਿਰ ਐਚਓ ਸਰ ਨੇ ਉਹਨਾਂ ਨੂੰ ਫੜ ਲਿਆ ਸੀਗਾ। ਇਹਨਾਂ ਤੋਂ ਇਹੀ ਮੰਗ ਆ ਕਿ ਸਾਡੀ ਦੇਖਭਾਲ ਵਾਸਤੇ ਰੱਖੋ ਤੇ ਸਹੀ ਥੋੜ੍ਹਾ ਸਿਸਟਮ, ਤੇ ਉਹ ਜਾਣ ਨੂੰ ਨੱਥ ਤੇ ਪਾਓਗੀ, ਪਤਾ ਤੇ ਲੱਗੇ ਕਿ ਮਜ਼ਦੂਰ ਬੰਦੇ ਨਾਲ ਵੀ ਕਿਉਂ ਇੱਦਾਂ ਲੜਨਾ, ਕਿਉਂ ਝਗੜਨਾ ਕਿਉਂ ਆ।